ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਗਾਂ ਬਾਈ ਤੇ ਇੱਕ ਝੋਟੀ ਆ ਟੌਪ ਦੀ, ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ ਜੀ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਆ?
ਇਹ ਦੂਜਾ ਸੂੰਦੀ ਆ ਡਾਕਟਰ ਬਾਈ। ਇਹਦਾ ਇੱਕ ਹਫ਼ਤਾ ਰਹਿੰਦਾ ਮੰਨ ਲਾ।
ਕੀ ਰਿਕਾਰਡ ਆ ਬਾਈ ਦੁੱਧ?
ਬਾਕੀ ਮੂੰਹ ਮਾ ਦੇਖ ਲਾ। ਇਹਨੇ ਭਲੂਣ ਵੱਛੀ ਨੇ 18 ਕਿਲੋ ਕੱਢਿਆ ਤੇ ਕੀ 20 ਕਿਲੋ ਕੱਢ ਦੂਗੀ।
ਠੀਕ ਆ, ਕੱਦ ਬੈੱਡ ਠੀਕ ਆ, ਰੰਗ ਰੂਪ ਚੰਗਾ, ਠੰਡੀ ਬਾਈ ਕਹਿੰਦਾ ਲੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ ਲੈ, ਸਾਰੀਆਂ ਬਲਡਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਚੋਣਾਗਾ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਹੈ ਡਾਕਟਰ। ਲੈ ਲੈ ਲੈ, ਢਿੱਲਾ ਢੁੱਲਾ ਬਹੁਤ ਆ ਹਜੇ ਵੱਛੀ ਦਾ। ਲੈ ਲੈ, ਨਹੀਂ ਪਈਆਂ ਢਿੱਲਾ ਦਾ ਹਜੇ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਜ਼ਰੂਰ ਆ ਬਾਈ।
ਹਾਂ, ਇੱਕ ਹਫ਼ਤਾ ਲੈ ਜੂ ਇਹ ਤਾਂ। ਬਾਕੀ ਠੰਡੀ ਠੁੰਡੀ ਮੇਨ ਗੱਲ ਬਟ ਠੰਡੀ ਠੁੰਡੀ ਵਾਲੀ ਹੈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਰਮ ਵਾਲੀ ਨੇ ਕਹਿਣਾ ਤਾਂ ਕੁਛ ਹੈ ਹੀ ਨਹੀਂ।
ਲੈ ਲੈ, ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਦੁੱਧ ਦਾ ਰਿਕਾਰਡ ਚੰਗਾ। ਇਸ ਵਾਰ ਵੀ ਬਾਈ ਕਹਿੰਦਾ ਚੰਗਾ ਦੁੱਧ ਪਾਊਗੀ। ਆਰਡਰ ਆਰਡਰ ਬਹੁਤ ਚੰਗਾ, ਚੰਗੀ ਆ, ਰਾਜੀ ਰੂਜੀ ਚੰਗੀ।
ਬਾਕੀ ਸੁਨੱਖੀ ਸੁਨੱਖੀ ਬਹੁਤ ਆ, ਪਲੀ ਪੁਲੀ ਬਹੁਤ ਆ ਡਾਕਟਰ।
ਪਲੀ ਵੀ ਬਹੁਤ ਆ, ਸਹੀ ਗੱਲ ਆ, ਰਾਜੀ ਆ, ਸਨੱਖ ਪੁਣਾ ਵੀ ਵੈੜ ਦੇ ਵਿੱਚ ਬਹੁਤ ਆ, ਤੋਰਾ ਤਾਰਾ ਵੀ ਚੰਗਾ ਵੈੜ ਦਾ।
ਠੰਡੀ ਦਾ ਡਾਕਟਰ ਏਡੀ ਆ ਬਈ, ਲੈ ਇੱਥੇ ਖੜਾ ਕੇ ਥੱਲੇ ਬਹਿ ਜਾ ਬੈਠ ਦੇ, ਐ ਨੀ ਵੀ ਬਹਿਣਾ ਹੱਲ ਜੂਗੀ।
ਲੈ ਕੋਈ ਚੱਕਰ ਨਹੀਂ ਆ।
ਲੈ ਲੈ, ਰੱਸਾ ਛੱਡ ਕੇ ਥੱਲੇ ਬੈਠਾ ਰਹਿ।
ਲੈ ਰੱਸਾ ਛੱਡਤਾ ਬਾਈ ਨੇ, ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪੂਰੀ ਠੰਡੀ ਸੀਲ ਆ।
ਲੈ ਲੈ ਲੈ,
ਤੇ ਕੀ ਮੁੱਲ ਆ ਫਿਰ ਇਹਦਾ?
ਡਾਕਟਰ ਦਾ ਮੁੱਲ ਜਮਾ ਲੈਣ ਦੇ 52,000 ਰੁਪਈਆ।
ਮਾਨ ਤਾਨ ਹੋ ਜੂ।
ਮਾਂ ਤਾਂ ਮਾੜਾ ਮੋਟਾ ਹੋ ਜੂ, ਪਰ ਆਪਣੇ ਮੁੱਲ ਤੈਨੂੰ ਪਤਾ ਜਮਾ ਜਾਇਜ਼ ਹੀ ਹੁੰਦੇ ਆ। ਐ ਹੀ ਬੱਚੀ 65 70 ਵੀ ਕੋਈ ਬਾਹਲਾ ਨਹੀਂ ਆ।
ਸਹੀ ਗੱਲ, 52,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਮੁੱਲ ਬਾਈ ਨੇ ਜਾਇਜ਼ ਰੱਖਿਆ ਜਮਾ, ਪ੍ਰਿੰਟ ਪ੍ਰਿੰਟ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਬਾਈ, ਉਹਦੇ ਨੂੰ ਆਰਡਰ ਦੀ ਕੁਆਲਿਟੀ।
ਬਾਕੀ ਪਲੀ ਪੁਲੀ ਬਹੁਤ ਆ ਡਾਕਟਰ, ਐ ਜੀ ਪਲੀ ਬੱਚੀ ਦੰਦਾ ਨਹੀਂ ਕੋਈ, ਥੋੜੀ ਕੱਚੀ ਕੱਚੀ ਆ ਬਸ। ਢਿੱਲਾ ਢੁੱਲਾ ਬਹੁਤ ਆ ਲੈ ਬੱਚੀ ਦੀ।
ਹਾਂ ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲਢਿੱਲਾਂ ਕੱਢ ਕੇ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਰਮ ਵਾਲੀ ਨੇ ਕਹਿਣਾ ਤਾਂ ਕੁਛ ਹੈ ਹੀ ਨਹੀਂ।
ਲੈ ਠੰਡੀ ਠੁੰਡੀ ਬਾਕੀ ਬਾਹਲੀ ਆ। ਲੈ ਲੈ,
ਅੱਗੇ ਬਾਈ 2 ਨੰਬਰ ਝੋਟੀ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਡਾਕਟਰ।
ਦੂਜਾ ਸੂਆ। ਕਦੋਂ ਸੂਈ?
ਇਹ ਝੋਟੀ ਪਰ ਹਰਿਆਣਾ ਜਵਾਈ ਵੀ ਆ।
ਠੀਕ ਆ,
ਇਹਨੇ ਪਰ ਭਲੂਣ ਨੇ 16 ਕਿਲੋ ਦੁੱਧ ਕੱਢਿਆ, ਐਤਕੀ ਦੇ ਦੂਗੀ 18 ਲੀਟਰ।
ਓਕੇ।
ਘਰ ਦੀ ਝੋਟੀ ਹੋਇਆ ਤਾਂ ਆਪਣੀ।
ਘਰ ਦੀ ਝੋਟੀ ਆ, ਠੀਕ ਆ।
ਹਾਂ,
ਬੱਚਾ ਕੀ ਦੇਤਾ ਕਰਮ ਵਾਲੀ ਨੇ?
ਕੱਟੀ ਆਈ ਮਗਰ, ਕੱਟੀ ਵੀ ਬਹੁਤ ਚੰਗੀ ਹੈ ਮਗਰ।
ਕੱਟੀ ਦਿਖਾ ਦਈਏ ਨੇੜੇ ਤੋਂ। ਕੱਟੀ ਬਹੁਤ ਚੰਗੀ ਦਿੱਤੀ ਆ, ਦੋ ਨਾਗ ਨੇ ਤੇ ਨਾਲ ਹੀ ਕੱਟੀ ਨੇ ਤਿਆਰ ਹੋਣਾ।
ਇਹ ਕੱਲ ਵਾਲੀ ਰਾਤ ਹੀ ਸੂਈ ਹੈ ਡਾਕਟਰ।
ਅੱਛਾ ਕੱਲ ਦੀ ਰਾਤ ਹੀ ਸੂਈ ਆ।
ਹਾਂ, ਇਹ ਥੱਲੇ ਹੁਣ ਬੋਲਾ 10 ਕਿਲੋ ਹੈਗਾ।
ਇਹ ਵੀ ਗਾਈਆਂ ਨੂੰ ਡਾਕਟਰ ਲੈ
ਲੈ ਜਿਵੇਂ ਮਰਜ਼ੀ ਲੈ ਬਈ, ਕਿਆ ਬਾਤ ਹੈ।
ਠੰਡੀ ਲੈ, ਠੰਡੀ ਬਹੁਤ ਆ,
ਗਾਈਆਂ ਨਾਲ ਦੂਈ ਆ।
ਗਾਈਆਂ ਨਾਲ ਦੀ ਐ ਨਹੀਂ ਲੈ, ਇਹ ਆਪਣੇ ਮਈਆਂ ਹੱਥ ਲਾਉਣ ਦਿੰਦੀਆਂ ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਸਹੀ
ਤੇ ਬਾਕੀ ਕੱਦ ਦੇਖ ਡਾਕਟਰ, ਮੇਰੇ ਸਿਰ ਦੇ ਬਰਾਬਰ ਹੁੰਦੀ ਆ ਬਾਈ ਝੋਟੀ ਦਾ।
ਸਹੀ ਗੱਲ ਆ,
ਅਗਲਾ ਕਹਿ ਦਿੰਦਾ ਹਰੇਕ ਹੀ ਬਈ ਹੈਗੀ ਹੈਗੀ, ਪਰ ਆਹ ਝੋਟੀ ਹੈਗੀ।
ਸਹੀ ਗੱਲ ਆ। ਫੁੱਲ ਕੱਦ ਆ, ਜਿੰਨਾ ਕਹਿ ਦੋ, ਰਾਜੀ ਵੀ ਫੁੱਲ ਆ, ਪਿੱਠ ਪੁੜਾ ਕਮਾਲ ਦਾ, ਥਣ ਬੜਾ ਚੰਗਾ ਲੱਗਿਆ, ਥੋੜਾ ਬੱਚੇ ਦਾ ਕਰਦੀ ਹੈ, ਸਿੰਗ ਕੁਆਲਿਟੀ ਬਹੁਤ ਚੰਗੀ ਆ।
ਚੱਲ ਪੁੱਤ ਓਏ, ਚੱਲ ਪੁੱਤ, ਲੈ ਜਾ ਇਹਨੂੰ।
ਲੈ ਰਾਜੀ ਰੂਜੀ ਫੁੱਲ ਆ, ਸੋਹਣੀ ਪਲੀ ਆ, ਬੱਚਾ ਮਗਰ ਕੱਟੀ ਕੱਟੀ ਵੀ ਬਹੁਤ ਲੈ ਬਈ, ਕਿਆ ਬਾਤ।
ਆਹ ਦਿਖਾ ਦੇ ਡਾਕਟਰ ਝੋਟੀ ਵੀ। ਚੱਲ ਪੁੱਤ ਓਏ, ਚੱਲ।
10 ਲੀਟਰ ਬੌਲੇ ਤੋਂ ਬਾਈ ਕਹਿੰਦਾ ਸਟਾਰਟ ਹੋਈ ਆ ਦੁੱਧ।
ਇਹਨੇ 18 ਕਿਲੋ ਦੁੱਧ ਕੱਢਣਾ ਖੁੱਲਾ ਡਾਕਟਰ।
ਓਕੇ।
ਹਾਂ।
ਚੰਗੀ ਆ, ਸਮੀ ਪਲੀ ਆ ਫੇਰ।
ਬਾਕੀ ਹੁਣ ਤਾਂ ਚੋਈ ਵੀ ਆ, ਤੈਨੂੰ ਪਤਾ ਟਾਈਮ ਹੀ ਕੁਛ ਨਹੀਂ ਹੋਇਆ ਇਹ ਤਾਂ।
ਟਾਈਮ
ਹੁਣ ਤਾਂ ਮੰਨ ਲਾ ਵੀ ਹਜੇ 9:45 ਹੋਏ ਆ।
9:45 ਹੋ ਗਏ ਹਨਾ?
ਹਾਂ।
ਤੇ 9:45 6 ਵਜੇ ਦੀ ਬਾਈ ਕਹਿੰਦਾ ਚਵਾਈ ਕਰੀ ਹੈਗੀ, ਤੇ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
6 ਵਜੇ ਦੀ ਚਵਾਈ ਕਰੀ ਵੀ ਇਹਦੀ। ਬਾਕੀ ਝੋਟੀ ਇੱਕ ਚੀਜ਼ ਆ ਡਾਕਟਰ, ਸ਼ੌਂਕੀ ਬੰਦਾ ਲਊ ਮਾੜਾ, ਜਿਹੜੇ ਬੰਦੇ ਨੇ ਲੱਖ ਦਾ ਥੱਲੇ ਪੈਸੇ ਲਾਉਣੇ ਆ, ਉਹ ਨਾ ਫੋਨ ਲਾਵੇ ਆਪਾਂ ਨੂੰ।
ਸਹੀ ਗੱਲ ਆ ਬਾਈ।
ਹਾਂ।
ਤੇ ਕੀ ਮੁੱਲ ਕੀ ਆ?
ਚੰਗੇ ਰੁਪਈਏ ਲਾਉਣ ਵਾਲਾ ਆਵੇ। ਇਹਦਾ 1.70 ਆ ਡਾਕਟਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਆਪਣਾ। ਐਡੀ ਝੋਟੀ ਨੂੰ 3 ਲੱਖ 2.5 3 ਵੀ ਕੋਈ ਬਾਹਲਾ ਨਹੀਂ, ਪਰ ਆਪਣਾ ਜਾਇਜ਼ ਹੀ ਜਮਾ। ਬਾਕੀ ਰਿਕਾਰਡ ਇਹ ਜਮਾ ਘਰ ਦੀ ਝੋਟੀ ਆਪਣੀ, ਇੱਕ ਤਾਂ ਕਹਿ ਦੇਣ ਦੀ ਗੱਲ ਆ।
ਠੀਕ ਆ।
16 ਕਿਲੋ ਭਲੂਣ ਦਾ ਆਪਾਂ ਚੋਇਆ ਵਾ ਜਮਾ ਕੰਡੇ ਤੇ ਚੜਾ ਕੇ।
1,70,000 ਰੁਪਇਆ।
ਹਾਂ।
ਕੱਦ ਬੈੱਡ ਰੰਗ ਰੂਪ ਚੰਗਾ।
ਜਿੱਦੇ ਕੱਟੀ ਦੁੱਧ ਤੇ ਆ ਗਈ ਫਿਰ ਇਹਦਾ ਮੁੱਲ ਹੋਰ ਹੋਊਗਾ।
ਠੀਕ।
ਅੱਜ ਦਾ ਮੁੱਲ ਹੋਇਆ, ਉਹਦੇ ਦਾ ਹੋਰ ਹੋਊਗਾ।
ਠੀਕ ਆ, ਥਣ ਬਹੁਤ ਚੰਗਾ ਬਈ। ਬੈੜ ਦਾ ਮੁੱਲ ਵੀ ਜਾਇਜ਼ ਹੀ ਆ।
ਹਾਂ, ਬੈੜ ਵੀ ਜਾਇਜ਼ ਹੀ ਆਪਣਾ ਮੁੱਲ।
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।
ਇੰਨਾ ਹੀ ਲਾ ਦੇ ਯਾਰ ਵੀਡੀਓ, ਲੈ ਆ ਗਾਂ ਕੋਲ।